Shiromani Akali Dal ਦੇ ਬਾਗੀ ਧੜੇ ਨੇ ਸੁਧਾਰ ਲਹਿਰ ਸ਼ੁਰੂ ਕੀਤੀ ਹੈ। ਇਸ ਸੁਧਾਰ ਲਹਿਰ ਦੇ ਆਗੂ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ। ਉਹਨਾਂ ਮੁੜ ਅਕਾਲੀ ਦਲ ਦੀ ਸਥਿਤੀ ਚਿੰਤਾਜਨਕ ਦੱਸੀ, ਕਿਹਾ ਕਿ ਉਹ ਪਿਛਲੇ ਸਮੇਂ ਦੌਰਾਨ ਹੋਈਆਂ ਗਲਤੀਆਂ ਨੂੰ ਸੁਧਾਰਨ ਲਈ ਸੁਧਾਰ ਲਹਿਰ ਸ਼ੁਰੂ ਕਰ ਰਹੇ ਨੇ, ਉਮੀਦ ਜਤਾਈ ਕਿ ਲੋਕ ਸਾਥ ਦੇਣਗੇ। ਗੁਰਪ੍ਰਤਾਪ ਸਿੰਘ ਵਡਾਲਾ ਸੁਧਾਰ ਲਹਿਰ ਦੇ ਕਨਵੀਨਰ ਨੇ।
ਅੱਜ ਅਸੀਂ ਸ੍ਰੀ ਹਰਿਮੰਦਰ ਸਾਹਿਬ ਵਿਖੇ
ਥੋੜੀ ਥੱਲੇ ਵੀ ਕਰੀਏ ਇਹਨੂੰ।
ਗੁਰੂ ਰਾਮਦਾਸ ਜੀ ਦੇ ਸਥਾਨ ਤੇ, Sri Akal Takhat Sahib ਵਿਖੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਤੇ ਨਤਮਸਤਕ ਹੋਣ ਆਏ ਸੀਗੇ।
ਥੱਲੇ ਕਰੋ ਯਾਰ।
ਸਾਰੀ ਸੰਗਤ ਨੇ ਉੱਥੇ ਮੱਥਾ ਟੇਕਿਆ ਦੋਵਾਂ ਹੀ ਸਥਾਨਾਂ ਤੇ ਜਾ ਕੇ, ਤੇ Shiromani Akali Dal ਸੁਧਾਰ ਲਹਿਰ ਜਿਹੜੀ ਅਸੀਂ ਚਲਾਉਣ ਜਾ ਰਹੇ ਹਾਂ, ਉਹਦੇ ਵਾਸਤੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਉਹਨਾਂ ਦਾ ਓਟ ਆਸਰਾ ਲਿਆ, ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਅਰਦਾਸ ਕੀਤੀ।
ਥੱਲੇ ਕਰੋ ਯਾਰ।
ਤੇ ਛੇਵੇਂ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਸ਼ਕਤੀ ਲੈਣ ਵਾਸਤੇ ਚੜ੍ਹਦੀ ਕਲਾ ਵਿੱਚ ਇਸ ਲਹਿਰ ਨੂੰ ਤੋਰਨ ਵਾਸਤੇ ਸਮਰੱਥਾ ਲਈ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਗੇ ਨਤਮਸਤਕ ਹੋਏ, ਉਹਨਾਂ ਅੱਗੇ ਅਰਦਾਸ ਬੇਨਤੀ ਕੀਤੀ। ਸਾਨੂੰ ਪੂਰੀ ਉਮੀਦ ਆ ਕਿ ਸਾਰਾ ਸਿੱਖ ਪੰਥ, ਸਮੁੱਚੇ ਪੰਜਾਬੀ ਇਸ Shiromani Akali Dal ਸੁਧਾਰ ਲਹਿਰ ਦਾ ਸਾਥ ਦੇਣਗੇ। ਬੜਾ ਸਾਨੂੰ ਇਸ ਗੱਲ ਦੀ ਚਿੰਤਾ ਆ, ਜਿਸ ਚਿੰਤਾ ਨੂੰ ਲੈ ਕੇ ਸਾਰੇ ਪੰਥ ਦਰਦੀਆਂ ਨੇ, ਪੰਥ ਹਿਤੈਸ਼ੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰਾਂ ਨੇ ਮਨ ਬਣਾਇਆ ਕਿ ਸਾਨੂੰ ਇਹ ਜਿਹੜਾ ਝੰਡਾ ਚੁੱਕ ਕੇ ਅੱਗੇ ਆਉਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਥਿਤੀ ਪਿਛਲੇ ਸਮਿਆਂ 'ਚ ਬਣ ਗਈ, ਉਹ ਬੜੀ ਚਿੰਤਾਜਨਕ ਸੀ, ਤੇ ਅਗਰ ਕੁਛ ਨਾ ਕੀਤਾ ਗਿਆ ਤਾਂ ਫੇਰ ਕਹਿ ਸਕਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੋਂਦ ਆ, ਉਹ ਖਤਰੇ ਦੇ ਘੇਰੇ ਵਿੱਚ ਆ ਸਕਦੀ ਆ। ਇਹ ਸਾਬਤ ਹੁੰਦਾ ਜਿਹੜੀਆਂ ਇਲੈਕਸ਼ਨਸ ਹੋਈਆਂ ਜਾਂ ਜਿੱਦਾਂ ਦਾ ਵੀ ਆਪਾਂ ਨੂੰ ਸਮਰਥਨ ਮਿਲਿਆ, ਜਿੱਦਾਂ ਦਾ ਆਪਾਂ ਨੂੰ ਸਾਥ ਮਿਲਿਆ ਇਹਨਾਂ ਇਲੈਕਸ਼ਨਾਂ 'ਚ ਜਾਂ ਪੁਰਾਣੀਆਂ ਇਲੈਕਸ਼ਨਾਂ ਵਿੱਚ। ਇਸ ਕਰਕੇ ਸਾਰੇ ਪੰਥ ਦਰਦੀਆਂ ਨੂੰ, ਪੰਥ ਦੇ ਹਿਤੈਸ਼ੀਆਂ ਨੂੰ, ਸਾਰੇ ਸਮੁੱਚੇ ਪੰਜਾਬੀਆਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ ਕਿ ਸਾਡੀ ਇਹ ਜਿਹੜੀ ਜਦੋਜਹਿਦ ਸਾਡਾ ਜਿਹੜਾ ਉਪਰਾਲਾ, ਇਹ ਕਿਸੇ ਵਿਅਕਤੀ ਦੇ ਬਰਖਲਾਫ ਨਹੀਂ, ਕਿਸੇ ਇੱਕ ਅਹੁਦੇ ਨੂੰ ਲੈ ਕੇ ਨਹੀਂ, ਸਮੁੱਚੇ ਤੌਰ ਤੇ ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ 103 ਸਾਲਾ ਪੁਰਾਣੀ ਸਿੱਖਾਂ ਦੀ ਨੁਮਾਇੰਦਾ ਜਮਾਤ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਧਾਰਮਿਕ ਜਥੇਬੰਦੀ ਆ, ਸਿੱਖ ਪਾਰਲੀਮੈਂਟ ਆ, ਇਹਨਾਂ ਤੇ ਹਰ ਗੁਰਸਿੱਖ ਨੂੰ, ਸੰਗਤਾਂ ਨੂੰ ਪੂਰਨ ਭਰੋਸਾ ਹੋਣਾ ਚਾਹੀਦਾ। ਸੰਗਤਾਂ ਦਾ ਪੂਰਾ ਸਹਿਯੋਗ ਇਹਨਾਂ ਦੋਵਾਂ ਜਥੇਬੰਦੀਆਂ ਨੂੰ ਮਿਲਣਾ ਚਾਹੀਦਾ ਤੇ ਉਹਦੇ ਵਾਸਤੇ ਜਿਹੜੀਆਂ ਕਮੀਆਂ ਪੇਸ਼ੀਆਂ ਪਿਛਲੇ ਸਮਿਆਂ 'ਚ ਹੋਈਆਂ ਜਾਂ ਰਹਿ ਗਈਆਂ ਜਾਂ ਜਿਹੜੀਆਂ ਕੋਈ ਊਣਤਾਈਆਂ ਲੀਡਰਸ਼ਿਪ ਤੋਂ ਹੋਈਆਂ, ਗਲਤੀਆਂ ਕਹਿ ਲਓ ਹੋਈਆਂ, ਉਹਨਾਂ ਨੂੰ ਸੁਧਾਰਨ ਲਈ, ਉਹਨਾਂ ਦੇ ਪਸ਼ਚਾਤਾਪ ਵਾਸਤੇ ਤੇ ਖਿਮਾ ਮੰਗਣ ਵਾਸਤੇ ਗੁਰੂ ਸਾਹਿਬ ਤੋਂ ਅਸੀਂ ਇਹ ਉਪਰਾਲਾ ਕੀਤਾ। ਮਨ ਬਣਾ ਕੇ ਸਿੰਘ ਸਾਹਿਬ ਕੋਲ ਆਏ ਕਿ ਸਭ ਤੋਂ ਪਹਿਲਾਂ ਸਾਨੂੰ ਗੁਰੂ ਘਰ ਜਾ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਅਕਾਲ ਤਖਤ ਸਾਹਿਬ ਦੇ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਆ, ਉੱਥੇ ਜਾ ਕੇ ਸਾਨੂੰ ਇਹ ਬੇਨਤੀ ਕਰਨੀ ਚਾਹੀਦੀ ਹੈ ਕਿ ਜੇ ਸਾਡੇ ਤੋਂ ਗਲਤੀਆਂ ਹੋਈਆਂ, ਅਸੀਂ ਉਹਨਾਂ ਦਾ ਪਸ਼ਚਾਤਾਪ ਕਰਾਂਗੇ। ਜਿਹੜੀ ਸਜ਼ਾ ਸਾਨੂੰ ਅਕਾਲ ਤਖਤ ਸਾਹਿਬ ਦੇ Jathedar ਲਾਉਣਗੇ, ਅਸੀਂ ਉਹ ਸਜ਼ਾ ਭੁਗਤਾਂਗੇ ਤੇ ਸੇਵਾ ਵੀ ਕਰਾਂਗੇ, ਤਾਂ ਕਿ ਸਾਰੀ ਲੀਡਰਸ਼ਿਪ ਜਿਹੜੀ ਵੀ Sri Akal Takhat Sahib ਦੇ ਆਪਣੇ ਉਸ ਸਥਾਨ ਨੂੰ ਮੰਨਦੀ ਆ, ਜਿਹੜੀ ਉੱਥੇ ਉਦਣ ਆ ਕੇ ਸਿੰਘ ਸਾਹਿਬ ਦੇ ਅੱਗੇ ਬੇਨਤੀ ਕਰਕੇ ਗਈ ਆ, ਜਾਂ ਹੋਰ ਜਿਹੜੇ ਲੀਡਰ ਨੇ ਜਿਹੜੇ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਮੰਨਦੇ ਨੇ, ਉਹ ਜੋ ਵੀ ਉੱਥੋਂ ਸਜ਼ਾ ਮਿਲੂ ਉਹਨੂੰ ਸਜ਼ਾ ਨੂੰ ਭੁਗਤਣਗੇ, ਤਾਂ ਕਿ ਅਸੀਂ ਜਿਹੜੀ ਸੰਗਤ ਦੇ ਸਾਹਮਣੇ ਸੁਰਖਰੂ ਹੋ ਸਕੀਏ, ਆਪਣਾ ਬੋਝ ਜਿਹੜਾ ਸਾਡੇ ਆਪਣੇ ਮਨ ਦੇ ਉੱਪਰ ਭਾਰ ਆ ਉਹਨੂੰ ਅਸੀਂ ਹਲਕਾ ਕਰ ਸਕੀਏ ਤੇ ਸੰਗਤਾਂ ਵਿੱਚ ਦੁਬਾਰਾ ਵਿਸ਼ਵਾਸ ਕਾਇਮ ਕਰ ਸਕੀਏ। ਅਸੀਂ ਆਪਣੇ ਵੱਲੋਂ ਕਹਿ ਸਕਦੇ ਹਾਂ ਕਿ ਜਦ ਵੀ ਕਿਤੇ ਕਿਸੇ ਮੀਟਿੰਗ, ਕਿਸੇ ਫੋਰਮ ਤੇ ਗੱਲ ਹੋਈ, ਅਸੀਂ ਆਪਣੀ ਲੀਡਰਸ਼ਿਪ ਨੂੰ ਇਹ ਸੁਝਾਅ ਦਿੱਤੇ, ਉਹ ਝੁੰਦਾ ਕਮੇਟੀ ਦੇ ਵਿੱਚ ਵੀ ਦਰਜ ਨੇ ਬਕਾਇਦਾ ਤੌਰ ਤੇ। ਆਪਾਂ ਸਾਰੇ ਜਾਣਦੇ ਹਾਂ ਕਿ ਆਪਾਂ ਸਾਰਿਆਂ ਨੂੰ ਜਿਨ੍ਹਾਂ ਜਿਨ੍ਹਾਂ ਨੇ ਗਲਤ ਫੈਸਲੇ ਲਏ, ਉਹਨਾਂ ਨੂੰ ਉੱਥੇ ਅਕਾਲ ਤਖਤ ਸਾਹਿਬ ਤੇ ਆ ਕੇ ਖਿਮਾ ਮੰਗਣੀ ਚਾਹੀਦੀ ਆ ਤੇ ਗੁਰੂ ਸਾਹਿਬ ਤੋਂ ਜਿਹੜੀਆਂ ਭੁੱਲਾਂ ਬਖਸ਼ਾਉਣੀਆਂ ਚਾਹੀਦੀਆਂ। ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਆ, ਉਹ ਸਾਰੇ ਸਿੱਖ ਜਗਤ ਨੂੰ ਪ੍ਰਵਾਨ ਆ ਤੇ ਆਪਾਂ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੇ, ਹੁਕਮਨਾਮਿਆਂ ਤੇ ਜਾਂ ਉਹਨਾਂ ਦੇ ਫਰਮਾਨਾਂ ਤੇ। ਜਿਹੜਾ ਕੋਈ ਸਿੰਘ ਸਾਹਿਬ ਉਸ ਪਦਵੀ ਤੇ ਸੇਵਾ ਕਰ ਗਏ ਜਾਂ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ, ਰੋਲ ਨਿਭਾਇਆ, ਉਹਨਾਂ ਦਾ ਸਤਿਕਾਰ ਮਾਣ ਸਦਾ ਹੀ ਸਿੱਖ ਕੌਮ ਕਰਦੀ ਆ। ਦੇਖੋ, ਅਸੀਂ ਉਸ ਵਿਚਾਰ ਦੇ ਧਾਰਨੀ ਆ ਕਿ Sri Akal Takhat Sahib ਦੇ Jathedar ਦੀ ਨਿਯੁਕਤੀ ਜਿੱਥੇ ਆਪਣੇ ਸ਼੍ਰੋਮਣੀ ਕਮੇਟੀ ਦੇ ਆਪਣੇ ਦਾਇਰੇ ਵਿੱਚ ਆਉਂਦੀ ਆ, ਪਰ ਅਕਾਲ ਤਖਤ ਸਾਹਿਬ ਦੇ Jathedar, ਉਹਨਾਂ ਦੀ ਨਿਯੁਕਤੀ ਸਿੱਖ ਪੰਥ ਦੀ ਪ੍ਰਮਾਣਿਤ ਜਿਹੜੀ ਹੈਗੀ ਆ ਵਿਧੀ ਵਿਧਾਨ ਨਾਲ ਹੋਣੀ ਚਾਹੀਦੀ ਆ, ਉਸ ਤਰੀਕੇ ਨਾਲ ਹੋਣੀ ਚਾਹੀਦੀ ਆ। ਮੈਂ ਕੀ ਕਹਿ ਰਿਹਾ ਜੀ ਵੀ ਸਾਰੇ ਪੰਥ ਨੂੰ ਉਹ ਜਿਹੜੀ ਪ੍ਰਕਿਰਿਆ ਪ੍ਰਵਾਨਿਤ ਹੋਣੀ ਚਾਹੀਦੀ ਹੈ, ਤਾਂ ਕਿ ਐਦਾਂ ਦੀ ਸ਼ਖਸੀਅਤ ਉੱਥੇ ਆਵੇ ਜਿਸ ਤੇ ਕੋਈ ਕਿੰਤੂ ਪਰੰਤੂ ਨਾ ਕਰ ਸਕੇ, ਨਾ ਕੋਈ ਉਹਨਾਂ ਨੂੰ ਇਦਾਂ ਕਿਸੇ ਗਲਤ ਤਰੀਕੇ ਨਾਲ ਉਹਨਾਂ ਨੂੰ ਹਟਾਇਆ ਜਾ ਸਕੇ। ਇਸ ਜਿਹੜੀ ਪ੍ਰਕਿਰਿਆ ਦੇ ਵਿੱਚ ਜਿੱਥੇ ਵੀ ਕੋਈ ਸੋਧ ਚਾਹੀਦੀ ਹੈ, ਦੇਖੋ ਸ਼੍ਰੋਮਣੀ ਕਮੇਟੀ ਜਥੇਬੰਦੀ ਉਹਦੇ ਆਪਣੇ ਫਰਜ਼ ਨੇ, ਉਹ ਆਪਣੇ ਫਰਜ਼ ਪੂਰੇ ਕਰਦੀ ਆ। ਠੀਕ ਆ, ਕਈ ਵਾਰੀ ਆਪਾਂ ਕੋਈ ਫੈਸਲਾ ਲੈਂਦੇ ਆ, ਸੰਗਤ ਉਸ ਫੈਸਲੇ ਨੂੰ ਪ੍ਰਵਾਨ ਨਹੀਂ ਕਰਦੀ। ਅਕਾਲੀ ਦਲ ਜਿਵੇਂ ਕਮਜ਼ੋਰ ਹੋ ਗਿਆ ਜਾਂ ਹੁੰਦਾ ਆਇਆ ਸਾਲਾਂ ਦਰ ਸਾਲ, ਆਪਾਂ ਦੇਖ ਲਿਆ ਤੁਹਾਡੇ ਸਾਹਮਣੇ ਆ ਵੀ ਆਪਣੇ ਸੰਗਤਾਂ ਨੇ ਜਾਂ ਸਿੱਖ ਪੰਥ ਨੇ, ਸਿੱਖਾਂ ਨੇ ਕਿਵੇਂ ਅਕਾਲੀ ਦਲ ਨੂੰ ਆਈਸੋਲੇਟ ਕਰਤਾ। ਜਿਹੜੀ ਸਾਡੀ ਆਪਣੀ ਜਮਾਤ ਸੀਗੀ, ਸਿੱਖ ਪੰਥ ਸੀਗਾ, ਉਹਨਾਂ ਨੇ ਸਾਥ ਛੱਡਤਾ ਅਕਾਲੀ ਦਲ ਦਾ। ਇਹ ਇਸ ਕਰਕੇ ਸੁਧਾਰ ਦੀ ਲੋੜ ਪਈ ਆ। ਜੇ ਅਕਾਲੀ ਦਲ ਸੰਗਤਾਂ ਦੇ ਵਿੱਚ ਭਰੋਸਾ ਪੂਰਾ ਕਾਇਮ ਰੱਖਦਾ, ਅਕਾਲੀ ਦਲ ਦੇ ਲੀਡਰਾਂ ਤੇ ਸੰਗਤ ਵਿਸ਼ਵਾਸ ਕਰਦੀ, ਤਾਂ ਫਿਰ ਇਹ ਸੁਧਾਰ ਲਹਿਰ ਦੀ ਲੋੜ ਨਹੀਂ ਸੀ। ਜੇ ਸਾਡੇ ਤੋਂ ਕੋਈ ਗਲਤੀਆਂ ਹੋਈਆਂ ਜਾਂ ਸਾਡੇ ਤੋਂ ਫੈਸਲੇ ਸਹੀ ਨਹੀਂ ਲਏ ਹੋਏ, ਜਿਨ੍ਹਾਂ ਕਰਕੇ ਸਾਡਾ ਵਕਾਰ ਨੀਵਾਂ ਹੋਇਆ, ਜਿਨ੍ਹਾਂ ਕਰਕੇ ਅਸੀਂ ਨਿਗਾਰ ਵੱਲ ਗਏ, ਇਸ ਕਰਕੇ ਇਹਦੀ ਲੋੜ ਪਈ ਆ। ਇਹ ਸਾਰਾ ਸਿੱਖ ਜਗਤ ਜਾਣਦਾ ਇਸ ਗੱਲ ਨੂੰ। ਤੇ ਮੈਂ ਫੇਰ ਕਹੂੰਗਾ ਕਿ ਬਹੁਤ ਉੱਚਾ ਸਥਾਨ ਆ ਸ੍ਰੀ ਹਰਿਮੰਦਰ ਸਾਹਿਬ, Sri Akal Takhat Sahib. ਇੱਥੇ ਜਿਹੜੇ ਵੀ ਫੈਸਲੇ ਹੁੰਦੇ ਨੇ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇ ਜਾਂ Sri Akal Takhat Sahib ਦੇ Jathedar ਸਾਹਿਬ ਕਰਨ, ਉਹ ਸਾਰੇ ਸਿੱਖ ਜਗਤ ਨੂੰ ਪ੍ਰਵਾਨਿਤ ਹੋਣੇ ਚਾਹੀਦੇ ਆ। ਕੋਈ ਵਿਧੀ ਵਿਧਾਨ ਜਾਂ ਕੋਈ ਸਿਸਟਮ ਬਣਾਉਣਾ, ਉਹ ਵੀ ਪੰਥ ਨੂੰ ਪ੍ਰਵਾਨ ਹੋਵੇ, ਤਾਂ ਕਿ ਇਹ ਜਿਹੜੀ ਸਾਰੀ ਸ਼ਕਤੀ ਆਪਣੀ Sri Akal Takhat Sahib ਦੇ ਥੱਲੇ, Sri Akal Takhat Sahib ਦੇ ਝੰਡੇ ਹੇਠ ਆ ਕੇ ਸਾਰਾ ਸਿੱਖ ਪੰਥ, ਸਿੱਖ ਜਗਤ ਸ਼ਕਤੀਸ਼ਾਲੀ ਹੋਵੇ ਤੇ ਚੜ੍ਹਦੀ ਕਲਾ ਨਾਲ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਏ। ਇਹ ਸਾਰੀ ਸੋਚ ਨੂੰ ਲੈ ਕੇ ਅਸੀਂ ਆ ਜਿਹੜੀ Shiromani Akali Dal ਸੁਧਾਰ ਲਹਿਰ ਨੂੰ ਆਪਣੇ ਸ਼ੁਰੂ ਕਰਨ ਜਾ ਰਹੇ ਹਾਂ। ਕਰਕੇ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਸੀਗੀਆਂ, ਜਿਨ੍ਹਾਂ ਦਾ ਸੰਗਤਾਂ ਦੇ ਮਨਾਂ 'ਚ ਬੜਾ ਰੋਸ ਸੀਗਾ। ਜਿਨ੍ਹਾਂ ਜਿਨ੍ਹਾਂ ਨੇ ਨੂੰ ਪੰਥ ਦਾ ਦਰਦ ਸੀਗਾ, ਉਹਨਾਂ ਨੇ ਉਸ ਵੇਲੇ ਵੀ ਆਵਾਜ਼ ਉਠਾਈ ਸੀਗੀ, ਉਹਨਾਂ ਨੇ ਉਸ ਵੇਲੇ ਵੀ ਇਹਦਾ ਵਿਰੋਧ ਕੀਤਾ ਸੀਗਾ, ਲੇਕਿਨ ਕਿਸੇ ਦੀ ਸੁਣੀ ਨਹੀਂ ਗਈ, ਕਿਸੇ ਦੀ ਚੱਲੀ ਨਹੀਂ, ਉਹ ਗੱਲ ਵੱਖਰੀ ਆ। ਪਰ ਜਿਹੜੇ ਗਲਤ ਫੈਸਲੇ ਹੋਏ, ਉਹਨਾਂ ਕਾਰਨਾਂ ਕਰਕੇ ਹੀ ਅੱਜ ਅਕਾਲੀ ਦਲ ਕਮਜ਼ੋਰ ਹੋਇਆ। ਤੇ ਇਹਨਾਂ ਫੈਸਲਿਆਂ ਨੂੰ ਜੇ ਆਪਾਂ ਉਹਦੇ ਆਪਣੇ ਨਜ਼ਰ ਮਾਰੀਏ, ਉਹਨਾਂ ਦੀ ਬੈਕਗ੍ਰਾਉਂਡ ਵਿੱਚ ਜਾਈਏ, ਕਦੀ ਤਾਂ ਸਮਾਂ ਆਉਣਾ ਸੀ ਆਪਣੇ ਸਿੱਖ ਲੀਡਰਸ਼ਿਪ ਨੂੰ ਵੀ ਇਹਨਾਂ ਮਸਲਿਆਂ ਨੂੰ ਲੈ ਕੇ ਆਵਾਜ਼ ਉਠਾਉਣੀ ਪੈਣੀ ਸੀਗੀ। ਉਹਨਾਂ ਨੂੰ ਆਪਣਾ ਜਿਹੜਾ ਹਾਂ ਦਾ ਨਾਰਾ ਮਾਰਨਾ ਪੈਣਾ ਸੀ ਸਿੱਖ ਆਪਣੇ ਸੰਗਤ ਦੇ ਨਾਲ, ਸਿੱਖ ਪੰਥ ਦੇ ਨਾਲ। ਅੱਜ ਉਹ ਸਮਾਂ ਆ ਗਿਆ। ਠੀਕ ਆ, ਪਹਿਲਾਂ ਕਿਸੇ ਨੇ ਗੱਲ ਕੀਤੀ ਨਹੀਂ ਕੀਤੀ, ਕਿਸੇ ਦੀ ਚੱਲੀ ਨਹੀਂ ਚੱਲੀ, ਉਹਦਾ ਬੈਕਗ੍ਰਾਉਂਡ ਵਿੱਚ ਕਈ ਗੱਲਾਂ ਤੁਹਾਡੀਆਂ ਸੱਚੀਆਂ ਵੀ ਨੇ, ਪਰ ਕਈਆਂ ਨੇ ਆਵਾਜ਼ ਉਠਾਈ ਵੀ ਸੀਗੀ। ਪਰ ਚਲੋ ਉਹ ਤਾਂ ਹੁਣ ਸਮਾਂ ਲੰਘ ਗਿਆ। ਹੁਣ ਸਿੱਖ ਪੰਥ ਨੂੰ ਮੈਂ ਅੱਗੇ ਵੀ ਕਹਿ ਕੇ ਹਟਿਆ, ਇੱਕ ਝੰਡੇ ਥੱਲੇ, ਇੱਕ ਐਸੀ ਸਰਵ ਪ੍ਰਵਾਨਿਤ ਸ਼ਖਸੀਅਤ ਥੱਲੇ ਸਾਰੇ ਪੰਥ ਨੂੰ ਇਕੱਠਾ ਹੋਣਾ ਚਾਹੀਦਾ ਆ। ਤੇ ਅੱਗੇ ਵੀ ਕਈ ਵਾਰੀ ਐਦਾਂ ਦੇ ਸਮੇਂ ਆਏ ਜਦੋਂ ਕਈ ਵਾਰੀ ਆਪਣੇ ਪਾਰਟੀ ਵਿੱਚ ਜਾਂ ਅਕਾਲੀ ਦਲ ਵਿੱਚ ਮਤਭੇਦ ਪੈਦਾ ਹੋਏ, ਮੁੜ ਕੇ ਪੰਥ ਇਕੱਠਾ ਵੀ ਹੋਇਆ। ਇਹ ਚਲੋ ਆਪਣਾ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ, ਪਰ ਆਉਣ ਵਾਲੇ ਸਮੇਂ 'ਚ ਅਸੀਂ ਆਸ ਕਰਦੇ ਹਾਂ ਕਿ ਸਾਰਾ ਅਕਾਲੀ ਦਲ, ਸਿੱਖ ਪੰਥ ਇੱਕ ਝੰਡੇ ਥੱਲੇ ਇਕੱਠਾ ਹੋਊਗਾ, ਸਾਰੇ ਪੰਥ ਵਿੱਚ ਏਕਤਾ ਹੋਊ ਤੇ ਉਹ ਲੀਡਰਸ਼ਿਪ ਮੋਹਰੇ ਲੱਗੂਗੀ ਜਿਹਨੂੰ ਸਾਰਾ ਸਿੱਖ ਜਗਤ ਪ੍ਰਵਾਨ ਕਰੇ, ਤਾਂ ਕਿ ਤਕੜੇ ਹੋ ਕੇ ਅਸੀਂ ਆਪਣੇ ਸਿੱਖਾਂ ਦੀ ਆਵਾਜ਼ ਉਠਾ ਸਕੀਏ ਤੇ ਪੰਥ ਵਾਸਤੇ ਸੇਵਾ ਕਰ ਸਕੀਏ। ਇਹ ਸਾਡੀ ਵੀ ਸੋਚ ਆ ਤੇ ਸਾਨੂੰ ਯਕੀਨ ਆ ਕਿ ਗੁਰੂ ਰਾਮਦਾਸ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਿਹਰ ਕਰਨਗੇ, ਸਿੱਖ ਪੰਥ ਆਉਣ ਵਾਲੇ ਸਮੇਂ 'ਚ ਇਕੱਠਾ ਹੋ ਕੇ ਇੱਕ ਐਸੀ ਸ਼ਖਸੀਅਤ ਦੇ ਨਾਲ ਅੱਗੇ ਵਧੂਗਾ ਜਿਹੜੀ ਸਾਰਿਆਂ ਨੂੰ ਪ੍ਰਵਾਨ ਹੋਵੇ, ਜਿਹੜੀ ਸਾਰਿਆਂ ਦੇ ਨੂੰ ਨਾਲ ਲੈ ਕੇ ਚੱਲ ਸਕੇ। ਕੋਈ ਅਸੀਂ ਕੋਈ ਬਹੁਤਾ ਵੱਡਾ ਲੰਬਾ ਚੌੜਾ ਪ੍ਰੋਗਰਾਮ ਆਰੰਭਿਆ ਨਹੀਂਗਾ। ਇਹ ਤਾਂ ਸਿਰਫ ਅਸੀਂ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਸੀਗੀ ਬਤੌਰ ਸਿੱਖ ਪੰਥ ਦੇ ਨਿਮਾਣੇ ਸੇਵਕ ਹੋਣ ਦੇ ਨਾਤੇ ਅਸੀਂ ਆਪਣੇ ਉਹ ਜ਼ਿੰਮੇਵਾਰੀ ਸ਼ੁਰੂ ਕੀਤੀ ਆ, ਪਰ ਅਸੀਂ ਕੋਈ ਲੰਬਾ ਚੌੜਾ ਪ੍ਰੋਗਰਾਮ ਅਜੇ ਤੱਕ ਨਾ ਆਰੰਭਿਆ। ਠੀਕ ਆ, ਜਿਹੜੀਆਂ ਵਿਚਾਰਾਂ ਚੱਲਦੀਆਂ ਹੁੰਦੀਆਂ ਜਾਂ ਆਪਾਂ ਕੋਈ ਨਾ ਕੋਈ ਜਿਹੜੀ ਸੋਚ ਲੈ ਕੇ ਅੱਗੇ ਵਧਦੇ ਆ, ਪਰ ਅਸੀਂ ਸਾਨੂੰ ਸਾਰਿਆਂ ਨੂੰ Sri Akal Takhat Sahib ਦੇ ਜਿਹੜੇ ਉਹਦਾ ਆਦੇਸ਼ ਦਾ, ਉਹਨਾਂ ਦੇ ਫੈਸਲੇ ਦੀ ਉਡੀਕ ਆ। ਉਸ ਤੋਂ ਬਾਅਦ ਹੀ ਸਾਰਾ ਜਿਹੜਾ ਆਪਣੇ ਪ੍ਰੋਗਰਾਮ ਆਪਣੇ ਸਮੂਹਕ ਤੌਰ ਤੇ ਸ਼ੁਰੂ ਕੀਤਾ ਜਾਊਗਾ। ਪਹਿਲਾਂ ਕੋਈ ਪ੍ਰੋਗਰਾਮ ਵੈਸੇ ਨਹੀਂ ਸ਼ੁਰੂ ਕਰਨਾ, ਲੇਕਿਨ ਵਿਚਾਰਾਂ ਕਰਨ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਹੈ, ਕੋਈ ਆਪਣੇ ਗਲਤੀ ਨਹੀਂ, ਵਿਚਾਰਾਂ ਤਾਂ ਚੱਲਦੀਆਂ ਰਹਿਣੀਆਂ ਚਾਹੀਦੀਆਂ ਆ।
ਕੀ ਸੁਧਾਰ ਲਹਿਰ ਦੀ ਸ਼ੁਰੂਆਤ ਹੋਈ ਹੈ ਕਿ ਅਜੇ ਵੇਟ ਕਰ ਸਕਦੇ ਹਾਂ ਕਿ ਸੁਧਾਰ ਲਹਿਰ?
ਸੋ ਅਸੀਂ ਸੁਧਾਰ ਲਹਿਰ ਦਾ ਤਾਂ ਅਜੇ ਜੀ ਐਲਾਨ ਕੀਤਾ ਆ, ਅਜੇ ਤਾਂ ਤੁਹਾਡੇ ਸਾਹਮਣੇ ਹੀ ਆ, ਜਦੋਂ ਸ਼ੁਰੂਆਤ ਹੋਊਗੀ ਆਪਾਂ ਨੂੰ ਪਤਾ ਲੱਗ ਜਾਣਾ। ਪਰ ਇਹ ਬਿਲਕੁਲ ਸਾਰੇ ਲੀਡਰਾਂ ਦੇ ਮਨਾਂ ਵਿੱਚ ਇਹ ਗੱਲ ਯਕੀਨਨ ਤੌਰ ਤੇ ਪੱਕੀ ਆ ਕਿ ਜਿੰਨਾ ਤੱਕ Sri Akal Takhat Sahib ਦਾ ਫੈਸਲਾ ਨਹੀਂ ਆਉਂਦਾ, ਓਨਾ ਤੱਕ ਅਸੀਂ ਨਹੀਂ ਕੁਝ ਅੱਗੇ ਕਰਨਾ।
ਜਿਹੜੇ ਸੁਧਾਰ ਲਹਿਰ ਦੇ ਕਨਵੀਨਰ ਬਣਾਏ ਗਏ ਨੇ, ਉਹ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਬਣਾਏ ਗਏ ਆ। ਔਰ ਉਹ ਸਭ ਤੋਂ ਪਹਿਲਾਂ Sri Akal Takhat Sahib ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਵਾਸਤੇ ਆਏ ਆ। ਔਰ ਕੋਈ ਵੀ ਸਿੱਖ ਜਦੋਂ ਕੋਈ ਅਹੁਦੇ ਤੇ ਆਉਂਦਾ ਹੈ ਤੇ ਉਹ ਸਭ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦਾ ਹੈ ਔਰ ਉਸ ਤੋਂ ਬਾਅਦ ਹੀ ਕੋਈ ਕਾਰਜ ਜਿਹੜਾ ਸ਼ੁਰੂ ਕਰਦਾ ਹੈ। ਸੋ ਜਿਹੜੀ ਇਹ ਸੁਧਾਰ ਲਹਿਰ ਚਲਾਈ ਗਈ ਹੈ, ਇਹ ਜਿਹੜੀਆਂ ਖਾਮੀਆਂ ਆ ਗਈਆਂ ਸੀ, ਤੁਸੀਂ ਪੁੱਛ ਰਹੇ ਸੀ, Shiromani Akali Dal ਦੇ ਵਿੱਚ ਨਿਘਾਰ ਆ ਗਿਆ ਔਰ 10 ਜਿਹੜੇ ਕੈਂਡੀਡੇਟ ਸੀ ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ ਔਰ ਅਸੈਂਬਲੀ ਦੇ ਵਿੱਚ ਤਕਰੀਬਨ 2.5 ਕੈਂਡੀਡੇਟ ਰਹਿ ਗਏ ਜਾਂ 3 ਰਹਿ ਗਏ। ਸੋ ਇਹ ਜਿਹੜੀਆਂ ਪੁਰਾਣੀ ਲੀਡਰਸ਼ਿਪ ਨੇ ਗਲਤੀਆਂ ਕੀਤੀਆਂ ਸੀ ਔਰ ਉਹਨਾਂ ਗਲਤੀਆਂ ਨੂੰ ਜਿਹੜਾ ਸੀ ਵਾਰ-ਵਾਰ ਕਹਿੰਦੇ ਰਹੇ ਵੀ ਤੁਸੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗੋ, ਲੇਕਿਨ ਨਹੀਂ ਸੀ ਮੰਗ ਰਹੇ, ਤੁਹਾਨੂੰ ਸਾਰੇ ਇੱਥੋਂ ਦੀ ਪ੍ਰੈਸ ਨੂੰ ਪਤਾ। ਸੋ ਹੁਣ ਜਿਹੜੇ ਨਾਲ ਉਹਨਾਂ ਦੇ ਸਿੰਘ ਸੀ, ਜਿਸ ਤਰ੍ਹਾਂ ਇਹ ਆਪਣੇ ਪ੍ਰੇਮ ਸਿੰਘ ਲਾਲ, ਆਪਣੇ ਚੰਦੂ ਮਾਜਰਾ ਜਾਂ ਮਲੂਕਾ ਸਾਹਿਬ ਜਾਂ ਹੋਰ ਜਿਹੜੀ ਲੀਡਰਸ਼ਿਪ ਸੀ, ਉਹ ਨੇ ਸਾਡੇ ਦਿਮਾਗ ਤੇ ਬੋਝ ਆਇਆ ਕਿ ਜਿਹੜੀ ਉਸ ਟਾਈਮ ਤੇ ਅਸੀਂ ਗੱਲ ਕੀਤੀ ਸਾਡੀ ਸੁਣੀ ਨਹੀਂ ਗਈ, ਲੇਕਿਨ ਸਾਡੇ ਦਿਮਾਗ ਤੇ ਬੋਝ ਆਹੀ ਅਕਾਲ ਤਖਤ ਸਾਹਿਬ ਤੇ ਜਾਣਾ। ਉਹ ਆਪਣੀ ਮਰਜ਼ੀ ਨਾਲ ਤੇ ਆਣ ਕੇ ਉਹ ਚਿੱਠਾ ਦੇ ਕੇ ਗਏ ਆ ਵੀ ਸਾਨੂੰ ਜਿਹੜੀ ਅਸੀਂ ਕੁਤਾਹੀ ਕੀਤੀ ਹੈ ਉਹਦੀ ਸਾਨੂੰ ਜਿਹੜੀ ਆ ਜੋ ਧਾਰਮਿਕ ਤੌਰ ਤੇ ਸਜ਼ਾ ਲਾਉਣੀ ਆ ਉਹ ਅਕਾਲ ਤਖਤ ਸਾਹਿਬ ਲਾਵੇ। ਔਰ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਨੇ ਜੋ ਫੈਸਲਾ ਕਰਨਾ ਹੈ, ਇੱਕ ਗੱਲ ਇਹ ਪੱਕੀ ਹੈ ਕਿ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਉਹ ਖਾਲਸਾ ਪੰਥ ਨੇ ਨਕਾਰ ਦਿੱਤੀ ਹੈ। ਨਵੀਂ ਲੀਡਰਸ਼ਿਪ ਜਿਹੜੀ ਹੈ ਉਹ ਖਾਲਸਾ ਪੰਥ ਚਾਹੁੰਦਾ ਹੈ ਜਿਹੜੀ ਸਹੀ ਅਗਵਾਈ ਦੇ ਸਕੇ, ਸਹੀ ਪੰਥ ਨੂੰ ਦਿਸ਼ਾ ਨਿਰਦੇਸ਼ ਦੇ ਸਕੇ, ਔਰ ਉਹਦੇ ਵਾਸਤੇ ਹੀ ਜਿਹੜਾ ਹੈ ਇਹ ਸੁਧਾਰ ਲਹਿਰ ਚਲਾਈ ਗਈ। ਕੁਛ ਤਾਂ ਰੁੱਸ ਕੇ ਘਰਾਂ 'ਚ ਬਹਿ ਗਏ, ਕੁਛ ਜਿਹੜੇ ਅਕਾਲੀ ਦਲ ਚੋਂ ਕੱਢਤੇ, ਕੁਛ ਅਕਾਲੀ ਦਲ ਦੇ ਜਿਹੜੇ ਸੀ ਉਹ ਨਿਰਾਸ਼ ਕਰਤੇ। ਸੋ ਉਹਨਾਂ ਨਿਰਾਸ਼ ਲੋਕਾਂ ਨੂੰ ਵੀ ਘਰਾਂ ਚੋਂ ਜਾ ਕੇ ਉਠਾਉਣਾ ਤੇ ਜਿਹੜੇ ਕੱਢ ਦਿੱਤੇ ਉਹਨਾਂ ਨੂੰ ਵੀ ਅਕਾਲੀ ਦਲ 'ਚ ਜਿਹੜੀ ਆ, ਕਿਉਂਕਿ ਉਹਨਾਂ ਦੀਆਂ ਕੁਰਬਾਨੀਆਂ ਨੇ, ਕਿਉਂਕਿ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਕਹਿੰਦੇ ਆ। ਲੇਕਿਨ ਮੈਂ ਇਹ ਪੁੱਛਣਾ ਚਾਹੁੰਦਾ ਵੀ 103 ਸਾਲ ਪੁਰਾਣੀ ਪਾਰਟੀ ਤਾਂ ਹੈਗੀ ਆ, ਪਰ ਜਿਹੜੇ ਕੋਈ ਸ਼ਹੀਦਾਂ ਦਾ ਪਰਿਵਾਰ ਹੈਗਾ ਇਹਨਾਂ ਦਾ, ਕੋਈ ਜੇਲ੍ਹ ਵਾਲਾ ਹੈਗਾ, ਉਹਨਾਂ ਨਾਲ ਕੁਰਬਾਨੀ ਵਾਲਾ ਹੈਗਾ ਜਿਹਨਾਂ ਜੇਲ੍ਹਾਂ ਕੱਟੀਆਂ? ਆਹ ਵੇਖੋ ਜਿਹੜੇ ਪੁਰਾਣੇ ਜਰਨੈਲ ਨੇ ਜਿਨ੍ਹਾਂ ਦੇ ਪਰਿਵਾਰਾਂ ਦਾ ਇਤਿਹਾਸ, Jathedar ਸੁੱਚਾ ਸਿੰਘ ਛੋਟੇਪੁਰ। ਅੱਜ ਅਸੀਂ ਹੁਣ ਤੁੜ ਸਾਹਿਬ ਦੀ ਜਿਹੜੀ ਤੁਸੀਂ ਇੱਥੇ ਇੱਕ ਗੱਲ ਕੀਤੀ ਸੀ ਵੀ ਸ਼ੁਰੂਆਤ ਕਰਨ ਲੱਗੇ ਜੇ, ਤੁੜ ਸਾਹਿਬ ਦੀ ਬਰਸੀ 30 ਤਰੀਕ ਨੂੰ ਮਨਾਉਣੀ ਆ ਤੁੜ ਪਿੰਡ ਦੇ ਵਿੱਚ, ਕਦੇ ਕਿਸੇ ਯਾਦ ਹੀ ਨਹੀਂ ਕੀਤਾ। ਔਰ ਉਸ ਤੋਂ ਬਾਅਦ ਟੌਹੜਾ ਸਾਹਿਬ ਦੀ, ਉਸ ਤੋਂ ਬਾਅਦ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂਵਾਲਿਆਂ ਦਾ। ਸੋ ਇਹ ਸਾਰਾ ਪ੍ਰੋਗਰਾਮ ਇਸ ਕਰਕੇ ਲਿਖਿਆ ਗਿਆ ਹੈ ਕਿ ਜਿਹੜੀਆਂ ਮਹਾਨ ਸ਼ਖਸੀਅਤਾਂ ਨੇ ਸੇਵਾ ਕੀਤੀ ਹੈ, ਅੱਜ ਉਹਨਾਂ ਦੇ ਪਰਿਵਾਰਾਂ ਨੂੰ ਵੀ ਅਕਾਲੀ ਦਲ ਨੇ ਜਿਹੜਾ ਇਹ ਦਰਨਕਾਰ ਕਰਤਾ, ਪਿੱਛੇ ਕਰਤਾ। ਔਰ ਇਹ ਸੁਧਾਰ ਲਹਿਰ ਇਸ ਕਰਕੇ ਚਲਾ ਰਿਹਾ ਹੈ ਕਿ ਜਿਹੜੇ ਰੁੱਸ ਕੇ ਘਰਾਂ 'ਚ ਬਹਿ ਕੇ ਕੁਰਬਾਨੀ ਵਾਲੇ, ਸ਼ਹੀਦੀਆਂ ਵਾਲੇ, ਜੇਲ੍ਹਾਂ ਵਾਲੇ, ਉਹਨਾਂ ਸਾਰਿਆਂ ਨੂੰ ਮੁੱਖ ਧਾਰਾ ਵਿੱਚ ਲਿਆਉਣ ਵਾਸਤੇ ਇਹ ਸੁਧਾਰ ਲਹਿਰ ਚਲਾਉਣ ਦੀ ਜਿਹੜੀ ਹੈ ਇਹ ਜ਼ਰੂਰਤ ਪਈ ਹੈ। ਸੋ ਉਹਦੇ ਕਰਕੇ ਇਹ ਚਲਾ ਰਹੇ।